ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਯੂਨੀਕ ਰੈਸਪੀ। ਉਸ ਲਈ ਆਪਾਂ ਚਾਵਲ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਪੰਜ ਛੇ ਵਾਰ ਵਾਸ਼ ਕਰਕੇ ਹੁਣ ਉਬਲਣ ਲਈ ਰੱਖ ਦਿੱਤਾ ਹੈ ਸਾਫ਼ ਪਾਣੀ ਵਿੱਚ। ਵਿੱਚ ਹੀ ਹੁਣ ਆਪਾਂ ਦੋ ਆਲੂ ਲਏ ਸੀ ਵੱਡੇ, ਇਹਨਾਂ ਨੂੰ ਇੱਦਾਂ ਕੱਟ ਕੇ ਵਾਸ਼ ਕਰ ਲਿਆ ਹੈ ਤੇ ਹੁਣ ਇਸ ਪਾਣੀ ਵਿੱਚ ਨਾਲ ਹੀ ਚਾਵਲ ਦੇ ਉਬਾਲਾਂਗੇ। ਜਦੋਂ ਵੀ ਆਪਣੇ ਘਰ ਕੋਈ ਮਹਿਮਾਨ ਆ ਜਾਂਦਾ ਹੈ, ਆਪਾਂ ਪਨੀਰ ਦੀ ਸਬਜ਼ੀ ਬਣਾਉਂਦੇ ਹਾਂ ਨਾ, ਇਸ ਲਈ ਇਹ ਚਾਵਲ ਤੋਂ ਅੱਜ ਆਪਾਂ ਪਨੀਰ ਦੀ ਰੈਸ ਪਨੀਰ ਬਣਾ ਕੇ ਉਸ ਦੀ ਰੈਸਪੀ ਤਿਆਰ ਕਰਾਂਗੇ। ਇਸ ਲਈ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾਂਗੇ। ਆਪਾਂ ਇੱਕ ਗਲਾਸ ਚਾਵਲ ਲਏ ਸੀ ਤੇ ਆਪਾਂ ਖੁੱਲ੍ਹਾ ਡੁੱਲ੍ਹਾ ਪਾਣੀ ਲਿਆ ਏ ਤਾਂ ਕਿ ਜੋ ਇਸ ਵਿੱਚ ਚਾਵਲ ਆਪਣੇ ਨੱਬੇ ਪਰਸੈਂਟ ਪੱਕ ਜਾਣ ਤੇ ਬਾਅਦ ਵਾਲਾ ਪਾਣੀ ਹੈ ਜੋ ਆਪਾਂ ਕੱਢ ਦੇਵਾਂਗੇ। ਇਸ ਨੂੰ ਆਪਾਂ ਢੱਕ ਕੇ ਨਹੀਂ ਪਕਾਉਣਾ, ਪੰਜ ਤੋਂ ਦਸ ਮਿੰਟ ਇੱਦਾਂ ਹੀ ਫੁੱਲ ਫਲੇਮ ਤੇ ਪਕਾਵਾਂਗੇ। ਜਦੋਂ ਆਪਣੇ ਚਾਵਲ ਨੱਬੇ ਪਰਸੈਂਟ ਉਹ ਪੱਕ ਜਾਣਗੇ ਤਾਂ ਇਸ ਨੂੰ ਗੈਸ ਤੋਂ ਉਤਾਰ ਕੇ ਇਸ ਦਾ ਸਾਰਾ ਪਾਣੀ ਕੱਢ ਦੇਵਾਂਗੇ। ਹੁਣ ਆਪਾਂ ਚਾਵਲ ਨੂੰ ਚੈੱਕ ਕਰਾਂਗੇ। ਇਸ ਦਾ ਇੱਕ ਦਾਣਾ ਕੱਢ ਕੇ ਚੈੱਕ ਕਰਾਂਗੇ, ਇੱਦਾਂ ਫੇਹ ਕੇ ਦੇਖਾਂਗੇ। ਆਪਣੇ ਚਾਵਲ ਪੱਕ ਚੁੱਕੇ ਨੇ ਨੜਿੰਨਵੇਂ ਪਰਸੈਂਟ। ਹੁਣ ਗੈਸ ਨੂੰ ਬੰਦ ਕਰਕੇ ਇਸ ਦਾ ਸਾਰਾ ਪਾਣੀ ਕੱਢ ਦੇਵਾਂਗੇ। ਇਸ ਨੂੰ ਇੱਦਾਂ ਛਾਣ ਕੇ ਸਾਰਾ ਇਸ ਦਾ ਪਾਣੀ ਕੱਢ ਦੇਵਾਂਗੇ। ਹੁਣ ਆਪਾਂ ਇੱਕ ਮਿਕਸੀ ਦਾ ਜਾਰ ਲਿਆ ਏ, ਇਸ ਵਿੱਚ ਚਾਵਲ ਤੇ ਜੋ ਆਲੂ ਉਬਾਲੇ ਸੀ ਉਹਨਾਂ ਨੂੰ ਪਾਵਾਂਗੇ। ਚਾਵਲ ਨੂੰ ਆਪਾਂ ਪਾ ਲਿਆ ਏ। ਹੁਣ ਇਸ ਵਿੱਚ ਇੱਕ ਚਮਚਾ ਆਪਾਂ ਮਲਾਈ ਦਾ ਐਡ ਕਰਾਂਗੇ। ਫਿਰ ਆਪਾਂ ਘਰ ਦੀ ਜਮਾਈ ਹੋਈ ਮਲਾਈ ਲਈ ਏ ਦੁੱਧ ਵਾਲੀ, ਇਸ ਨੂੰ ਐਡ ਕਰਾਂਗੇ ਮਿਠਾਸ ਦੇ ਲਈ। ਦੋ ਚਮਚੇ ਆਪਾਂ ਸੁੱਕਾ ਦੁੱਧ ਲਿਆ ਏ, ਇਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਗ੍ਰਾਈਂਡ ਕਰ ਲਾਂਗੇ। ਇਸ ਤੋਂ ਹੁਣ ਆਪਾਂ ਇੱਕ ਪੇਸਟ ਤਿਆਰ ਕਰ ਲਿਆ ਏ। ਇਸ ਨੂੰ ਇੱਕ ਖਾਲੀ ਬਰਤਨ ਦੇ ਵਿੱਚ ਪੋਰ ਕਰ ਲਾਂਗੇ, ਟ੍ਰਾਂਸਫਰ ਕਰ ਲਾਂਗੇ। ਹੁਣ ਇਸ ਵਿੱਚ ਬਾਈਂਡਿੰਗ ਦੇਣ ਲਈ ਪਾਵਾਂਗੇ ਆਪਾਂ ਦੋ ਚਮਚੇ ਮੈਦੇ ਦੇ। ਇਸ ਨਾਲ ਇਸ ਦੀ ਬਾਈਂਡਿੰਗ ਬਹੁਤ ਵਧੀਆ ਆਏਗੀ। ਤੇ ਇੱਕ ਚਮਚਾ ਆਪਾਂ ਭਰ ਕੇ ਲਿਆਏ ਕੌਰਨਫਲਾਰ ਦਾ। ਜੇ ਤੁਹਾਡੇ ਕੋਲ ਕੌਰਨਫਲਾਰ ਨਹੀਂ ਹੈ, ਤੁਸੀਂ ਇਸ ਦੀ ਜਗ੍ਹਾ ਆਰਾਰੋਟ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਐਡ ਕਰਾਂਗੇ ਥੋੜਾ ਜਿਹਾ, ਬਿਲਕੁਲ ਚਮਚੇ ਦਾ ਚੌਥਾ ਹਿੱਸਾ ਨਮਕ, ਇੱਕ ਚਮਚ ਆਪਾਂ ਖੰਡ ਐਡ ਕਰਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਇਸ ਨੂੰ ਪੰਜ ਤੋਂ ਸੱਤ ਮਿੰਟ ਲਈ ਇੱਕ ਹੀ ਡਾਇਰੈਕਸ਼ਨ ਡਾਇਰੈਕਸ਼ਨ ਵਿੱਚ ਫੇਟਾਂਗੇ। ਇੱਕ ਹੀ ਆਪਾਂ ਸਾਈਡ ਨੂੰ ਫੇਟਣਾ ਹੈਗਾ ਤਾਂ ਕਿ ਇਸ ਵਿੱਚ ਬਬਲਸ ਫਿਲ ਹੋ ਜਾਣ ਤੇ ਬਿਲਕੁਲ ਬਣ ਕੇ ਸੌਫਟ ਪਨੀਰ ਦੀ ਤਰ੍ਹਾਂ ਸੌਫਟ ਬਣ ਕੇ ਤਿਆਰ ਹੋਵੇਗਾ। ਤੇ ਇਸ ਵਿੱਚ ਹੁਣ ਇੱਕ ਚ ਆਪਾਂ ਇੱਕ ਚੁਟਕੀ ਮਿੱਠਾ ਸੋਡਾ ਐਡ ਕਰਾਂਗੇ। ਆਪਾਂ ਇੱਕ ਚੁਟਕੀ, ਬਿਲਕੁਲ ਇੱਕ ਚੁਟਕੀ ਮਿੱਠਾ ਸੋਡਾ ਲਿਆ, ਇਸ ਨੂੰ ਐਡ ਕਰਾਂਗੇ। ਇਹ ਆਪਾਂ ਬਸ ਸੌਫਟਨੈਸ ਲਈ ਐਡ ਕਰਨੀ ਹੈ, ਕੋਈ ਫਲਫੀਨੈਸ ਨਹੀਂ ਇਹਦੇ ਵਿੱਚ ਹੋਣੀ ਚਾਹੀਦੀ। ਬਸ ਇਸ ਨੂੰ ਵੀ ਇਹ ਪਨੀਰ ਦੀ ਤਰ੍ਹਾਂ ਬਿਲਕੁਲ ਸੌਫਟ ਰਵੇ, ਇਸ ਕਰਕੇ ਇਸ ਨੂੰ ਐਡ ਕੀਤਾ ਹੈ ਆਪਾਂ। ਹੁਣ ਆਪਾਂ ਇੱਕ ਬਰਤਨ ਲੈ ਲਿਆ, ਇਸ ਨੂੰ ਰਿਫਾਈਨਡ ਨਾਲ ਜਾਂ ਘਿਓ ਨਾਲ ਗਰੀਸ ਕਰਾਂਗੇ। ਹੁਣ ਇਸ ਵਿੱਚ ਜੋ ਆਪਾਂ ਬੈਟਰ ਤਿਆਰ ਕੀਤਾ ਸੀ, ਇਸ ਨੂੰ ਪਾਵਾਂਗੇ। ਹੁਣ ਆਪਾਂ ਇੱਕ ਬਰਤਨ ਲੈ ਲਿਆ, ਇਸ ਵਿੱਚ ਪਾਣੀ ਪੂਰਾ ਗਰਮ ਹੋਣ ਲਈ ਰੱਖ ਦਿੱਤਾ ਸੀ। ਹੁਣ ਇਸ ਵਿੱਚ ਜੋ ਆਪਾਂ ਬੈਟਰ ਲਿਆ, ਇਸ ਨੂੰ ਰੱਖਾਂਗੇ ਤਾਂ ਕਿ ਭਾਫ ਨਾਲ, ਸਟੀਮ ਨਾਲ ਪੱਕ ਜਾਵੇ। ਜੇ ਤੁਹਾਡੇ ਕੋਲ ਸਟੀਮਰ, ਤੁਸੀਂ ਉਹ ਵੀ ਵਰਤ ਸਕਦੇ ਹੋ। ਹੁਣ ਇਸ ਨੂੰ ਢੱਕ ਕੇ ਪਕਾਵਾਂਗੇ। ਐਦਾਂ ਰੱਖ ਦਿੱਤਾ ਹੈ, ਹੁਣ ਢੱਕ ਕੇ ਪਕਾਵਾਂਗੇ ਤਾਂ ਕਿ ਭਾਫ ਨਾਲ ਪੱਕ ਜਾਵੇ। ਇਸ ਨੂੰ ਮੀਡੀਅਮ ਆਂਚ ਤੇ ਪਕਾਉਣਾ ਦਸ ਤੋਂ ਪੰਦਰਾਂ ਮਿੰਟ ਲਈ। ਜਦੋਂ ਇਹ ਥੋੜਾ ਥੋੜਾ ਸੁੱਕਣ ਲੱਗ ਜਾਵੇਗਾ, ਜਦੋਂ ਪੱਕਣ ਲੱਗ ਪਿਆ, ਆਪਣਾ ਸਾਈਡਾਂ ਤੋਂ ਸੁੱਕ ਚੁੱਕਾ, ਸਿਰਫ ਵਿਚਾਲੋਂ ਥੋੜਾ ਜਿਹਾ ਗਿੱਲਾ ਹੈ, ਇਸ ਕਰਕੇ ਆਪਾਂ ਨੂੰ ਪੰਜ ਮਿੰਟ ਹੋਰ ਪਕਾਵਾਂਗੇ ਢੱਕ ਕੇ। ਕਰ ਗੈਸ ਆਪਾਂ ਬੰਦ ਕਰ ਦਿੱਤਾ ਹੈ। ਇਹ ਆਪਣਾ ਪੱਕ ਚੁੱਕਿਆ, ਬਿਲਕੁਲ ਹੱਥ ਆਪਣਾ ਕਲੀਨ ਆ ਰਿਹਾ ਹੈ। ਜਿੱਦਾਂ ਇੱਦਾਂ ਵਿੱਚ ਆਪਾਂ ਉਂਗਲ ਡਿਪ ਕਰਦੇ ਹਾਂ ਤਾਂ ਇਸਦਾ ਮਤਲਬ ਇਹ ਆਪਣਾ ਪੱਕ ਕੇ ਤਿਆਰ ਹੈ। ਹੁਣ ਇਹਨੂੰ ਪੰਜ ਇਹਨੂੰ ਦਸ ਮਿੰਟ ਲਈ ਠੰਡਾ ਕਰਾਂਗੇ। ਇਹਨੂੰ ਫਰਿੱਜ ਵਿੱਚ ਵੀ ਆਪਾਂ ਰੱਖ ਕੇ ਠੰਡਾ ਕਰ ਸਕਦੇ ਹਾਂ। ਫਿਰ ਇਸ ਦੇ ਪੀਸ ਕੱਟਾਂਗੇ ਆਪਾਂ। ਆਪਾਂ ਪੀਸ ਕੱਟ ਕੇ ਤਿਆਰ ਕਰ ਲਏ ਨੇ। ਤੁਸੀਂ ਹੁਣ ਗਰੇਵੀ ਬਣਾ ਕੇ ਉਸ ਵਿੱਚ ਪਾ ਕੇ ਬਣਾ ਸਕਦੇ ਹੋ। ਇਹ ਬਿਲਕੁਲ ਸੌਫਟ ਬਣੇ ਨੇ ਪਨੀਰ ਦੀ ਤਰ੍ਹਾਂ। ਇਸ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਬਿਲਕੁਲ ਪਨੀਰ ਦੀ ਤਰ੍ਹਾਂ ਹੀ ਬਣਦੀ ਹੈ, ਪਨੀਰ ਦੀ ਤਰ੍ਹਾਂ ਹੀ ਬਣਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਤੇ ਇਹ ਇੱਕ ਕੌਲੀ ਚੌਲ ਨਾਲ ਚੌਲ ਨਾਲੋਂ ਲਗਭਗ ਅੱਧਾ ਕਿਲੋ ਦੇ ਨੇੜੇ ਜਾਂ ਉਸ ਤੋਂ ਵੱਧ ਪਨੀਰ ਬਣ ਕੇ ਤਿਆਰ ਹੋ ਜਾਂਦਾ ਹੈ। ਮੰਨਦੇ ਹਾਂ ਕਿ ਪਨੀਰ ਦੀ ਸੇਮ ਕਾਪੀ ਤਾਂ ਨਹੀਂ ਹੋ ਸਕਦੀ, ਪਰ ਥੋੜਾ ਬਹੁਤਾ ਉਸ ਦੀ ਤਰ੍ਹਾਂ ਹੀ ਬਣ ਜਾਂਦਾ ਹੈ। ਦੇਖੋ, ਬਿਲਕੁਲ ਸੌਫਟ ਹੈ ਪਨੀਰ ਦੀ ਤਰ੍ਹਾਂ। ਤੇ ਇਸ ਨੂੰ ਹਲਕਾ ਜਿਹਾ ਫਰਾਈ ਕਰਕੇ ਵੀ ਤੁਸੀਂ ਸਬਜ਼ੀ ਜਾਂ ਗਰੇਵੀ ਵਿੱਚ ਪਾ ਸਕਦੇ ਹੋ। ਇਸ ਨੂੰ ਹਲਕਾ ਹਲਕਾ ਇਸ ਨੂੰ ਹਲਕਾ ਹਲਕਾ ਆਪਾਂ ਨਾ ਘਿਓ ਜਾਂ ਤੇਲ ਵਿੱਚ ਆਪਾਂ ਫਰਾਈ ਕਰਕੇ, ਸ਼ੈਲੋ ਫਰਾਈ, ਫਿਰ ਵੀ ਸਬਜ਼ੀ ਵਿੱਚ ਜਾਂ ਗਰੇਵੀ ਵਿੱਚ ਐਡ ਕਰ ਸਕਦੇ ਹਾਂ।
ਆਪਾਂ ਇੱਕ ਚਮਚਾ ਤੇਲ ਪਾ ਕੇ ਇਸ ਨੂੰ ਗਰੀਸ ਕਰਕੇ ਸ਼ੈਲੋ ਫਰਾਈ ਕਰ ਲਿਆ ਹੈ। ਥੋੜੇ ਜਿਹੇ ਬਸ ਗੋਲਡਨ ਬਰਾਊਨ ਕੀ ਗੋਲਡਨ ਬਰਾਊਨ ਹੋਣ ਤੱਕ ਫਰਾਈ ਕੀਤਾ ਹੈ, ਜ਼ਿਆਦਾ ਆਪਾਂ ਤੇਲ ਨਹੀਂ ਪਾਇਆ। ਆਪਾਂ ਲਸਣ, ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼, ਅਦਰਕ ਵਗੈਰਾ ਪਾ ਕੇ ਇੱਕ ਪੇਸਟ ਤਿਆਰ ਕਰ ਲਈ ਸੀ। ਇੱਕ ਫਰਾਈ ਪੈਨ ਲਿਆ, ਉਸ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਇਸ ਦੀ ਗਰੇਵੀ ਤਿਆਰ ਕਰਾਂਗੇ। ਹੁਣ ਇਸ ਵਿੱਚ ਅਜਵਾਇਣ, ਜੀਰਾ ਤੇ ਰਾਈ ਐਡ ਕਰਕੇ ਤੜਕਾ ਲਗਾਵਾਂਗੇ। ਇਸ ਵਿੱਚ ਹੁਣ ਮਸਾਲਾ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਹੁਣ ਇਸ ਵਿੱਚ ਨਮਕ ਮਿਰਚ ਸਵਾਦ ਅਨੁਸਾਰ ਪਾਵਾਂਗੇ, ਥੋੜੀ ਜਿਹੀ ਲਾਲ ਮਿਰਚ, ਗਰਮ ਮਸਾਲਾ, ਹਲਦੀ ਪਾਊਡਰ, ਨਮਕ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਥੋੜੀ ਜਿਹੀ ਸੁੱਕੀ ਮੇਥੀ ਐਡ ਕਰਾਂਗੇ ਮਸਲ ਕੇ। ਥੋੜੀ ਜਿਹੀ ਮਲਾਈ ਐਡ ਕਰਾਂਗੇ ਤਾਂ ਕਿ ਜੋ ਆਪਣੀ ਗ੍ਰੇਵੀ ਉਹਦਾ ਕਲਰ ਥਿੱਕ ਲੱਗੇ। ਇਸ ਦਾ ਬਿਊਟੀਫੁਲ ਕਲਰ, ਸੋਹਣਾ ਜਿਹਾ ਕਲਰ ਨਿਖਰ ਕੇ ਆਵੇ, ਇਸ ਕਰਕੇ ਇਸ ਵਿੱਚ ਥੋੜੀ ਜਿਹੀ ਮਲਾਈ ਐਡ ਕੀਤੀ ਆਪਾਂ। ਥੋੜਾ ਜਿਹਾ ਪਾਣੀ ਐਡ ਕੀਤਾ ਹੈ ਆਪਾਂ। ਹੁਣ ਇਸ ਵਿੱਚ ਇੱਕ ਉਬਾਲਾ ਦਵਾਉਣ ਤੋਂ ਬਾਅਦ ਪੀ ਆਪਣੇ ਪਨੀਰ ਦੇ ਵਿੱਚ ਜੋ ਪਨੀਰ ਘਰ ਦਾ ਬਣਾਇਆ ਹੋਇਆ ਸੀ ਉਸ ਦੇ ਪੀਸਿਸ ਪਾਵਾਂਗੇ। ਆਪਣੀ ਗਰੇਵੀ ਨੂੰ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਪਨੀਰ ਦੇ ਪੀਸਿਸ ਪਾਵਾਂਗੇ ਜੋ ਆਪਾਂ ਪੀਸ ਕੱਟ ਕੇ ਰੱਖੇ ਸੀ।
ਤੇ ਢੱਕ ਕੇ ਪਕਾਵਾਂਗੇ ਪੰਜ ਮਿੰਟ ਲਈ। ਆਪਣੀ ਪਨੀਰ ਦੀ ਸਬਜ਼ੀ ਪੱਕ ਕੇ ਤਿਆਰ ਹੈ। ਹੁਣ ਥੋੜਾ ਜਿਹਾ ਧਨੀਆ, ਜੇ ਤੁਹਾਡੇ ਕੋਲ ਹੈ, ਧਨੀਏ ਨਾਲ ਗ੍ਰਾਈਂਡ ਉੱਪਰ ਗਾਰਨਿਸ਼ ਕਰ ਦਿਓ ਜਾਂ ਸੁੱਕੀ ਮੇਥੀ ਦੇ ਨਾਲ। ਆਪਣੀ ਘਰ ਦੇ ਬਣਾਏ ਹੋਏ ਚਾਵਲਾਂ ਦੇ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ। ਇਸ ਨੂੰ ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.